ਤੁਸੀਂ ਦੇਖਿਆ ਹੀ ਹੋਣਾ ਕਿ ਇਸ ਕੁੜੀ ਦੇ ਵੱਲੋਂ ਕਿਸਾਨਾਂ ਨੂੰ ਗਲਤ ਇਸ਼ਾਰੇ ਕੀਤੇ ਗਏ। ਹੁਣ ਇਸ ਬਾਈ ਦਾ ਕਹਿਣਾ ਹੈ ਕਿ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਉੱਥੇ ਜਵਾਨ ਖੜੇ ਕੀਤੇ ਹੋਏ ਨੇ, ਉਹਨਾਂ ਦੇ ਵੱਲੋਂ ਬਾਰਡਰ ਤੇ ਕਿਸਾਨਾਂ ਨੂੰ ਇਸ ਤਰ੍ਹਾਂ ਦੇ ਇਸ਼ਾਰੇ ਕੀਤੇ ਜਾ ਰਹੇ ਨੇ।
ਇਸ਼ਾਰੇ ਬਾਈ ਐਂ ਕਰਦੇ ਨੇ। ਅੱਛਾ। ਹਾਂ, ਐਂ ਕਰਦੇ ਨੇ। ਇਸ਼ਾਰੇ ਕੀਤੇ ਗਏ ਬਾਈ, ਸਾਡੇ ਸਾਹਮਣੇ ਕੀਤੇ ਗਏ ਨੇ ਇਹ। ਇਸ਼ਾਰੇ।
ਇਸ ਦੇ ਨਾਲ ਹੀ ਕਿਸਾਨਾਂ ਨੂੰ ਉਕਸਾਇਆ ਵੀ ਜਾ ਰਿਹਾ ਹੈ। ਪਰ ਇੱਥੇ ਫੇਰ ਵੀ ਕਿਸਾਨ ਸਮਝਦਾਰੀ ਵਰਤ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਣਾ protest ਕਰਨਾ ਹੈ।
ਅੱਗੇ ਵਧਣ ਦੇ ਲਈ ਫਿਲਹਾਲ ਰੋਕਿਆ ਹੋਇਆ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ।
ਪਰ ਯਾਰ ਸੋਚਣ ਵਾਲੀ ਗੱਲ ਹੈ ਕਿ ਇਹ ਸਾਰੀਆਂ ਚੀਜ਼ਾਂ ਹੋ ਹੀ ਕਿਉਂ ਰਹੀਆਂ ਨੇ, ਜਦੋਂ ਪਹਿਲੇ ਦਿਨ ਹੀ ਕਹਿ ਤਾ ਸੀ ਕਿਸਾਨਾਂ ਦੇ ਵੱਲੋਂ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਆਪਣੀਆਂ ਮੰਗਾਂ ਲੈਣ ਲਈ ਦਿੱਲੀ ਜਾ ਰਹੇ ਹਾਂ। ਦੇਖੋ, ਜਦੋਂ ਤੱਕ ਅਥਰੂ ਗੈਸ ਸਿੱਟੇ ਜਾ ਰਹੇ ਸੀ ਉਦੋਂ ਤੱਕ ਤਾਂ ਫੇਰ ਵੀ ਸ਼ਾਂਤ ਸੀ ਸਾਰਾ ਮਾਹੌਲ। ਕਿਹਾ ਜਾ ਰਿਹਾ ਕਿ ਅੱਜ ਦੇ ਦਿਨ ਗੋਲੀਆਂ ਵੀ ਚੱਲੀਆਂ ਨੇ,
ਤੇ ਫਾਇਰਿੰਗ ਹੋਈ ਆ। ਫਾਇਰਿੰਗ ਦੇ ਵਿੱਚ ਨੌਜਵਾਨ ਦੀ ਜਿਹੜੀ ਬਹੁਤ ਛੋਟੀ ਉਮਰ ਦਾ ਨੌਜਵਾਨ ਸੀ,
ਜਿਹਦੇ ਚੋਂ ਇੱਕ ਨੌਜਵਾਨ ਨੂੰ ਗੋਲੀ ਲੱਗੀ ਹੈ ਤੇ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਸ਼ਹੀਦ ਹੋ ਗਿਆ।
ਇੱਕ ਬੰਦਾ ਮਾਰਤਾ, ਗੋਲੀ ਨਾਲ ਮਰਿਆ ਉਹ। ਹਾਂ, ਮਰਿਆ।
ਇਸ ਦੇ ਨਾਲ ਹੀ ਜਿਹੜੇ ਦਸ ਬਾਰਾਂ ਮੁੰਡੇ ਸੀ ਜਿਹੜੇ ਅੱਗੇ ਚਲੇ ਗਏ ਸੀ, ਉਹਨਾਂ ਨੂੰ ਆਰਮੀ ਵਾਲੇ ਪਕੜ ਕੇ ਉੱਧਰ ਲੈ ਗਏ ਸੀ। ਉਹਨਾਂ ਨੂੰ ਫਿਰ ਬੜਾ ਔਖਾ ਛੱਡਿਆ ਕਾਫੀ ਟਾਈਮ ਬਾਅਦ ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ। ਇਸ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਹੋ ਰਿਹਾ। ਦੇਖੋ, ਹੁਣ ਇੱਥੇ ਮੇਨ ਗੱਲ ਆਉਂਦੀ ਹੈ ਕਿ ਜਿਹੜੀ ਇਹਨਾਂ ਦੀ ਮੰਗ ਹੈ ਉਹ ਜਾਇਜ਼ ਹੈ ਜਾਂ ਨਹੀਂ।
ਇੱਕ ਪਾਸੇ ਤਾਂ ਸਰਕਾਰ ਮੀਟਿੰਗ 'ਚ ਬਹਿ ਕੇ ਇਹ ਗੱਲ ਕਹਿੰਦੀ ਹੈ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਬੜੀ ਜਾਇਜ਼ ਹੈ।
ਦੇਖੋ, ਐਮ ਐਸ ਪੀ ਦਾ ਜਿਹੜਾ ਮੁੱਦਾ ਹੈ ਤੇ ਇਹਦੇ ਨਾਲ ਨਾਲ ਹੋਰ ਵੀ ਜਿਹੜੇ ਮੁੱਦੇ ਨੇ, ਉਹ ਜੇ ਤੁਸੀਂ ਪੁਰਾਣੀਆਂ ਵੀਡੀਓਜ਼ ਦੇਖੋਗੇ ਲੀਡਰਾਂ ਦੀਆਂ, ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਵੀ ਇਹ ਮੰਨਿਆ ਸੀ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ।
ਤੇ ਇਹਨਾਂ ਨੇ ਆਪ ਪਹਿਲਾਂ ਡਿਮਾਂਡ ਮੰਨੀਆਂ ਹੋਈਆਂ ਤੇ ਇਹਨਾਂ ਨੇ ਸਰਕਾਰੀ ਵਾਅਦੇ ਆਪ ਕੀਤੇ, ਇਲੈਕਸ਼ਨ ਦੇ ਵਿੱਚ ਵਾਅਦੇ ਆਪ ਕੀਤੇ ਹੋਏ ਆ।
ਪਰ ਫਿਰ ਵੀ ਯਾਰ ਸਰਕਾਰ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਨੂੰ ਟਾਲਿਆ ਜਾ ਰਿਹਾ ਹੈ।
ਦੋ ਹਜ਼ਾਰ ਚੌਦਾਂ ਦੀਆਂ ਰੈਲੀਆਂ ਆਪਾਂ ਵੀਡੀਓਜ਼ ਕੱਢ ਕੇ ਦੇਖਦੇ ਆਂ, ਆਪ ਗਿਣਾਉਂਦੇ ਆ ਵੀ ਕਿਸਾਨਾਂ ਨੂੰ ਖਰਚੇ ਬਹੁਤ ਜ਼ਿਆਦਾ ਹੈ, ਕਿਸਾਨਾਂ ਨੂੰ ਐਮਐਸਪੀ ਕਾਨੂੰਨ ਦੇ ਤਹਿਤ ਮਿਲਣੀ ਬਹੁਤ ਜ਼ਰੂਰੀ ਹੈ।
ਤੇ ਤੁਸੀਂ ਵੀ ਜਾਣਦੇ ਹੋਵੋਗੇ ਕਿ ਇੱਕ ਹੁੰਦੀ ਹੈ ਸਕੀਮ ਤੇ ਇੱਕ ਹੁੰਦਾ ਕਾਨੂੰਨ। ਆਪਾਂ ਸਕੀਮ ਦਾ ਉਦਾਹਰਨ ਲੈ ਲੈਂਦੇ ਹਾਂ ਕਿ ਇੱਕ ਸਕੀਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਵਿੱਚ ਜਿਹਦੇ ਵਿੱਚ ਕੁਝ ਯੂਨਿਟ ਬਿਜਲੀ ਮੁਫਤ ਹੈ। ਉਵੇਂ ਹੀ ਜਿਹੜੀਆਂ ਇਦਾਂ ਦੀਆਂ ਸਕੀਮਾਂ ਸ਼ੁਰੂ ਕੀਤੀਆਂ ਜਾਂਦੀਆਂ ਨੇ ਤੇ ਉਹ ਸਕੀਮ ਕਦੇ ਵੀ ਸਰਕਾਰ ਬੰਦ ਕਰ ਸਕਦੀ ਹੈ। ਇਹ ਸਾਰੀ ਲੜਾਈ ਇਸੇ ਮੰਗ ਦੀ ਹੈ ਕਿ ਯਾਰ ਕੁਝ ਟਾਈਮ ਦੇ ਲਈ ਸਾਨੂੰ ਟਾਲਿਆ ਨਾ ਜਾਵੇ ਸਕੀਮ ਦੇ ਕੇ, ਇਹਦੇ ਤੇ ਪੱਕੇ ਤੌਰ ਤੇ ਇੱਕ ਫੈਸਲਾ ਹੋਣਾ ਚਾਹੀਦਾ।
ਵੋਟਾਂ ਲੈਣ ਲਈ ਇਹ ਸਭ ਕੁਝ ਕਿਹਾ, ਜਦੋਂ ਕਿਸਾਨਾਂ ਨੇ ਵੋਟ ਪਾ ਕੇ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾਤਾ, ਅੱਜ ਉਹਨਾਂ ਗੱਲਾਂ ਤੋਂ ਮੁੱਕਰ ਰਹੇ ਆ।
ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਯਾਰ protest ਦੇ ਵਿੱਚ ਕਾਫੀ ਨੁਕਸਾਨ ਹੋ ਰਿਹਾ ਆਪਣੇ ਨੌਜਵਾਨਾਂ ਦਾ, ਕਿਸਾਨਾਂ ਦਾ, ਪਰ ਫਿਰ ਵੀ ਯਾਰ ਆਪਣੇ ਨੌਜਵਾਨਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਇੰਨਾ ਜਜ਼ਬਾ ਹੈ ਕਿ ਉਹ ਗੋਲੀਆਂ ਖਾਣ ਨੂੰ, ਮਰਨ ਨੂੰ ਵੀ ਤਿਆਰ ਨੇ। ਜਾਨਾਂ ਗਵਾਉਣੀਆਂ ਉਦੋਂ ਕਾਮਯਾਬ ਹੁੰਦੀਆਂ ਨੇ ਜਦੋਂ ਜਿਹੜੇ ਮਕਸਦ ਦੇ ਲਈ ਨੌਜਵਾਨ ਸ਼ਹੀਦ ਹੋਣ ਉਹ ਮਕਸਦ ਪੂਰਾ ਵੀ ਹੋਵੇ। ਤੇ ਤੁਸੀਂ ਕਿੰਨੇ ਦਿਨਾਂ ਤੋਂ ਦੇਖ ਹੀ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਬਣਿਆ ਹੋਇਆ। ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿੱਥੇ ਇੱਕ ਨੌਜਵਾਨ ਆਇਆ ਸੀ ਕਿਸਾਨ ਧਰਨੇ ਤੇ, ਤੇ ਉਹਦਾ ਇਹ ਕਹਿਣਾ ਸੀ ਕਿ ਯਾਰ ਅਸੀਂ ਜਦੋਂ ਇੰਟਰਨੈਸ਼ਨਲ ਬਾਰਡਰ ਤੇ ਵੀ ਡਿਊਟੀ ਕਰਦੇ ਹਾਂ ਤੇ ਸਾਹਮਣੇ ਦੂਜਾ ਮੁਲਕ ਸਾਨੂੰ ਦਿਖ ਰਿਹਾ ਹੁੰਦਾ, ਉੱਥੇ ਵੀ ਇੰਨੀ ਪਾਬੰਦੀ ਜਾਂ ਉੱਥੇ ਵੀ ਇੰਨੀਆਂ ਚੀਜ਼ਾਂ ਨਹੀਂ ਹੁੰਦੀਆਂ ਜਿੰਨਾ ਬਾਰਡਰ ਇੱਥੇ ਬਣਾਤਾ।
ਅੱਜ ਜਿੰਨਾ ਬਾਰਡਰ ਬਣਾਇਆ, ਮੇਰੀ ਮਲਾਰੀ ਪੋਸਟਿੰਗ ਆ, ਸਾਨੂੰ ਸਾਹਮਣੇ ਚਾਈਨਾ ਜਿਹੜਾ ਇੰਨਾ ਤਕੜਾ ਬਾਰਡਰ ਦਾ ਸਾਡਾ ਮੇਰਾ ਉੱਤੇ ਵੀ ਨਹੀਂ ਬਣਾਇਆ, ਜਿੱਥੇ ਸਾਡੇ ਤੋਂ ਡਰਦੇ ਇੰਨਾ ਵੱਡਾ ਬਾਰਡਰ ਬਣਾਤਾ।
ਬਾਕੀ ਇਸ ਦੇ ਨਾਲ ਯਾਰ ਪੂਰਾ ਯਕੀਨ ਹੈ ਆਪਾਂ ਨੂੰ ਵੀ ਕੁਝ ਨਾ ਕੁਝ ਲੈ ਕੇ ਹੀ ਮੁੜਨਗੇ, ਖਾਲੀ ਹੱਥ ਨਹੀਂ ਆਉਂਦੇ ਆਪਣੇ ਕਿਸਾਨ। ਯਾਰ ਇੱਕ ਵਾਰ ਤਾਂ ਇਹਨਾਂ ਲੋਕਾਂ ਤੇ ਗੁੱਸਾ ਜ਼ਰੂਰ ਆਉਂਦਾ ਜਿਹੜੇ ਕਿਸਾਨਾਂ ਨੂੰ ਗਲਤ ਕਮੈਂਟ ਕਰੀ ਜਾ ਰਹੇ ਨੇ, ਟਰੋਲ ਕਰੀ ਜਾ ਰਹੇ ਨੇ ਤੇ ਇਦਾਂ ਦੇ ਇਸ਼ਾਰੇ ਕਰਦੇ ਨੇ।
ਇਸ਼ਾਰੇ ਬਾਈ ਐਂ ਕਰਦੇ ਨੇ। ਅੱਛਾ। ਹਾਂ, ਐਂ ਕਰਦੇ ਨੇ। ਇਸ਼ਾਰੇ ਕੀਤੇ ਗਏ ਬਾਈ, ਸਾਡੇ ਸਾਹਮਣੇ ਕੀਤੇ ਗਏ ਨੇ। ਇਸ਼ਾਰੇ।